ਬੜੀ ਦੂਰ ਦੀ ਗੱਲ ਹੈ। ਪੰਜਾਹ ਕਿਲੋ ਦੀ ਬੰਦੂਕ ਨੂੰ ਚੁੱਕ ਕੇ ਘੋੜੇ ਤੇ ਸਵਾਰ ਹੋ ਕੇ ਇੱਕ ਹੱਥ ਨਾਲ ਘੋੜੇ ਦੀਆਂ ਵਾਂਗਾਂ ਤੇ ਦੂਜੇ ਹੱਥ ਨਾਲ ਬੰਦੂਕ ਚਲਾਇਆ ਕਰਦੇ ਸਨ। ਏਡੇ ਅਣਖੀ ਸਨ ਮਾਤਾ ਭਾਗ ਕੌਰ ਜੀ। ਅੱਜ ਜਦੋਂ ਰਾਣੇ ਮੈਦਾਨ ਅੰਦਰ ਆਪਣੇ ਵੀਰਾਂ ਦੇ ਨਾਲ ਬਰਾਬਰ ਹੋ ਕੇ ਜੰਗ ਕਰ ਰਹੇ ਨੇ ਤੇ ਮੁਗਲ ਜਿਹੜੇ ਨੇ ਇਹ ਵੀ ਵੇਖ ਕੇ ਮੂੰਹ 'ਚ ਉਂਗਲਾਂ ਪਾ ਰਹੇ, ਕਹਿੰਦੇ ਧੰਨ ਇਹਨਾਂ ਦੀਆਂ ਔਰਤਾਂ, ਧੰਨ ਇਹਨਾਂ ਦੀਆਂ ਮਾਈਆਂ, ਇਹਨਾਂ ਦੀਆਂ ਬੀਬੀਆਂ ਨੇ। ਆਓ ਖਾਲਸਾ ਜੀ, ਉਹ ਇੱਕ ਪਾਸੇ ਮਾਤਾ ਭਾਗ ਕੌਰ ਜੀ ਜਿਹੜੇ ਚੰਡੀ ਖੜਕਾ ਰਹੇ ਨੇ, ਖੰਡੇ ਖੜਕਾ ਰਹੇ ਨੇ, ਤੇ ਇਧਰੋਂ ਭਾਈ ਮਹਾਂ ਸਿੰਘ ਜੀ ਦਾ ਜਥਾ, ਸਾਰੇ ਮਝੈਲ ਸਿੰਘ ਜਿਹੜੇ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਲੜ ਰਹੇ ਨੇ। ਤੇ ਜਦੋਂ ਬਾਜਾਂ ਵਾਲੇ ਦੀ ਖੁਸ਼ੀ ਲੈਣ ਵਾਸਤੇ ਅੱਜ ਖਾਲਸਾ ਜੀ ਉਹ ਇਧਰੋਂ ਮੁਗਲ ਆਏ ਨੇ ਤਨਖਾਹਾਂ ਲੈ ਕੇ, ਜਿਹੜੇ ਡਰਦੇ ਵੀ ਨੇ ਮੌਤ ਕੋਲੋਂ, ਪਰ ਇਹ ਸਿੰਘ ਕੋਈ ਤਨਖਾਹ ਤੇ ਆਏ ਨਹੀਂ, ਇਹ ਤੇ ਬਾਜਾਂ ਵਾਲੇ ਦੀ ਖੁਸ਼ੀ ਲੈਣ ਆਏ ਨੇ। ਜਿਹੜੇ ਮੰਗਦੇ ਨੇ ਅਰਦਾਸ ਵਿੱਚ ਸ਼ਹਾਦਤਾਂ ਦੀ ਦਾਤ, ਉਹਨਾਂ ਨੂੰ ਮੌਤ ਤੋਂ ਕੀ ਡਰ ਲੱਗਣਾ। ਜਦੋਂ ਭਾਈ ਮਹਾਂ ਸਿੰਘ ਨਾਲ ਹੋਰ ਸਿੰਘ ਜਿਹੜੇ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਮੁਗਲਾਂ ਦੇ ਆਹੂ ਲਾ ਰਹੇ ਨੇ, ਤੇ ਬਾਜਾਂ ਵਾਲੇ ਨੇ ਜਦੋਂ ਤੱਕਿਆ ਨਾ, ਮੇਰੇ ਸਿੰਘ ਆ ਮੇਰੀ ਖੁਸ਼ੀ ਵਾਸਤੇ ਜੰਗ ਕਰ ਰਹੇ, ਆਪਦੀਆਂ ਜਾਨਾਂ ਵਾਰਨ ਵਾਸਤੇ ਤਿਆਰ ਨੇ, ਤੇ ਕਲਗੀਧਰ ਪਾਤਸ਼ਾਹ ਜੀ ਟਿੱਬੀ ਸਾਹਿਬ ਦੇ ਉੱਤੇ ਬੈਠੇ ਵੇਖ ਰਹੇ ਨੇ। ਤੇ ਖਾਲਸਾ ਜੀ ਉਹ ਇੱਥੋਂ ਫਿਰ ਪਾਤਸ਼ਾਹ ਜੀ ਨੇ ਜਦੋਂ ਵੇਖਿਆ ਨਾ ਮੇਰੇ ਸਿੰਘਾਂ ਨੂੰ ਘੇਰੇ ਪਏ ਨੇ, ਤੇ ਕਲਗੀਧਰ ਪਾਤਸ਼ਾਹ ਜੀ ਨੇ ਤੰਦੀ ਤੇ ਚੜਾ ਕੇ ਤੀਰ ਜਦੋਂ ਕਮਾਨ ਵਿੱਚੋਂ ਤੀਰ ਖਿੱਚਣ ਲੱਗੇ ਨਾ, ਤੇ ਖਾਲਸਾ ਜੀ ਉਹ ਕਈਆਂ ਕਈਆਂ ਨੂੰ ਪਾੜਦੇ ਜਾ ਰਹੇ ਨੇ। ਪਾਤਸ਼ਾਹ ਜੀ ਇੱਕ ਪਾਸੇ ਜਿੱਥੋਂ ਸਿੰਘ ਆਉਂਦੇ ਨੇ, ਸਿੰਘਾਂ ਨੂੰ ਘੇਰਾ ਪੈਂਦਾ, ਉਹਨਾਂ ਦੇ ਘੇਰੇ ਤੋੜਦੇ ਨੇ। ਇਧਰੋਂ ਮਾਝੇ ਦੇ ਮਝੈਲ ਆਪਣੀਆਂ ਜਾਨਾਂ ਜਿਉਂ ਤਲੀ ਤੇ ਰੱਖ ਕੇ।